ਹਾਂਜੀ, ਕੀ ਹਾਲ ਆ ਦੋਸਤੋ? ਅੱਜ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਜੇਕਰ ਤੁਸੀਂ ਹਜੇ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਅੱਜ ਅਸੀਂ ਕਰਾਈ ਸੀ ਜਨਰੇਟਰ ਦੀ ਰਿਪੇਅਰ। ਸਾਡਾ ਜਨਰੇਟਰ ਤੇਲ ਬਹੁਤ ਹੀ ਜ਼ਿਆਦਾ ਖਾਂਦਾ ਸੀ ਅਤੇ ਕਰੰਟ ਬਹੁਤ ਘੱਟ ਕੱਢਦਾ ਸੀ, ਜਿਸ ਦੇ ਨਾਲ ਬਹੁਤ ਹੀ ਘੱਟ ਚੀਜ਼ਾਂ ਚੱਲਦੀਆਂ ਸੀ। ਅਤੇ ਅਸੀਂ ਇਹ ਮਿਸਤਰੀ ਜੋਗੇ ਤੋਂ ਬੁਲਾਏ ਸੀ। ਇਹ ਮਿਸਤਰੀ ਨੇ ਜਦੋਂ ਚੈੱਕ ਕੀਤਾ ਤਾਂ ਇਹਨਾਂ ਨੇ ਦੱਸਿਆ ਕਿ ਇਹਦੀ ਪੁਲੀ ਵੱਡੀ ਪਾਈ ਹੋਈ ਹੈ। ਇਹਨਾਂ ਨੇ ਪੁਲੀ 5 ਦੀ ਕੱਢ ਕੇ 4 ਦੀ ਪੁਲੀ ਪਾਈ, ਜਿਸ ਦੇ ਨਾਲ ਕਰੰਟ ਦਾ ਫਰਕ ਪੈ ਗਿਆ। ਅਤੇ ਇਹਨਾਂ ਨੇ ਅਲਟਰਨੇਟਰ ਦੇ ਵਿੱਚ ਇੱਕ ਜੁਗਾੜ ਵੀ ਲਗਾਇਆ, ਜਿਸ ਦੇ ਨਾਲ ਜਨਰੇਟਰ ਵਿੱਚ ਹੋਰ ਵੀ ਫਰਕ ਪੈ ਗਿਆ ਅਤੇ ਲਾਈਟ ਪਹਿਲੇ ਜਿੰਨੀ ਕੱਢਣ ਲੱਗ ਗਿਆ ਅਤੇ ਤੇਲ ਦਾ ਖਰਚਾ ਘਟਾ ਗਿਆ। ਆਹ 5 ਦੀ ਪੁਲੀ ਸੀ ਅਤੇ ਉਹ ਲੱਗੀ ਹੋਈ ਆ ਜਿਹੜੀ, ਉਹ 4 ਦੀ ਪੁਲੀ ਆ, ਇਹਨਾਂ ਨੇ ਬਦਲਤੀ। ਅਤੇ ਜਦੋਂ ਅਸੀਂ ਜਨਰੇਟਰ ਚਲਾ ਕੇ ਦਿਖਾਇਆ ਤੁਹਾਨੂੰ ਆਹ ਵੀਡੀਓ 'ਚ ਵੀ ਵੋਲਟੇਜ ਵੀ ਪੂਰੀ ਕਰ ਰਿਹਾ, ਕਰੰਟ ਮਤਲਬ ਪੂਰੀ ਕਰ ਰਿਹਾ ਹੈਗਾ, ਦੇਖ ਹੀ ਸਕਦੇ ਹੋ ਸਕਰੀਨ 'ਤੇ। ਸਾਨੂੰ ਆਹ ਵੀਰਾਂ ਦਾ ਕੰਮ ਬਹੁਤ ਵਧੀਆ ਲੱਗਿਆ। ਜੇ ਤੁਸੀਂ ਵੀ ਆਪਦੀ ਜਨਰੇਟਰ ਦੀ ਰਿਪੇਅਰ ਕਰਾਉਣੀ ਚਾਹੁੰਦੇ ਹੋ ਤਾਂ ਆਹ ਵੀਰਾਂ ਦਾ ਨੰਬਰ ਨੂੰ ਕਾਲ ਕਰਕੇ ਬੁਲਾ ਸਕਦੇ ਹੋ। ਅਸੀਂ ਨੰਬਰ ਹੈਗਾ ਗਾ 987, ਸੋਰੀ, 9815562383। ਅਸੀਂ ਇਹ ਨੰਬਰ ਸਕਰੀਨ 'ਤੇ ਵੀ ਸ਼ੋਅ ਕਰ ਦਾਂਗੇ। ਜੇ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ। ਧੰਨਵਾਦ।